ਹਾਂਜੀ ਬਾਜੀ ਕੀ ਨਾਮ ਆ ਤੁਹਾਡਾ ਤੇਸ ਜਗਨਦਰ ਸਿੰਘ ਜੀ ਕਿੱਥੇ ਲੱਗੇ ਹੋ ਅਸੀਂ ਜਿਹੜੀ EV EVR ਇੱਕੋ 3 ਗੱਡੀਆਂ ਅੱਛਾ ਮਤਲਬ ਉਹਨਾਂ ਤੇ ਲੱਗੇ ਹੋ ਕੀ ਹੋਇਆ ਕੀ ਸੀਗਾ 112 112 ਤੇ ਕੀ ਹੋਇਆ ਕੀ ਸੀਗਾ ਸਾਨੂੰ ਇਧਰੋਂ ਉਰਾਤੀ ਸਚੂ ਸਾਹਿਬ ਨੇ ਮਦਰ ਬੰਦੇ ਤੇ ਜਿਸੀ ਵਿੱਚ ਚਿੱਟਾ ਜਿਆਦਾ ਤੇ ਹਰੇਕ ਨੂੰ ਤੰਗ ਕਰਦਾ ਲੁੱਟ ਖਵਾ ਕਰਦਾ ਹੁੰਦਾ ਉਹਨੂੰ ਗ੍ਰਿਫਤ ਫੜਨ ਲਈ ਸੁਭਾ ਸੰਨ ਫਿਰ ਅਸਰ ਸੌਣ ਨੇ ਕਿਹਾ ਬੰਦੇ ਵਾਪਕ ਗ੍ਰਿਫਤਾਰ ਕਰਨਾ ਕਿਉਂਕਿ ਇਹ ਬਹੁਤ ਮਤੇ ਤੰਗ ਕਰਦਾ ਪਬਲਿਕ ਨੂੰ ਤਾਹ ਉਪਰਦਾ ਤੇ ਚਿੱਟਾ ਜਾਲਾ ਫਿਰ ਕੀ ਹੋਇਆ ਫਿਰ ਅਸੀਂ ਕਰੀਬ 5:00 ਵਜੇ ਸਾਨੂੰ ਪਤਾ ਲੱਗਿਆ ਕਿ ਬੰਦਾ ਇੱਥੇ ਬੈਠਾ ਕਿਹਣੀ ਜੀ ਗੱਤਾਂ ਬੀੜ ਦਲਾਵ ਅੱਛਾ ਬਸਤੀ ਨੰਬਰ 2 ਬਸਤੀ ਨੰਬਰ 2 ਫਿਰ ਜੀ ਵੀਰ ਜੀ ਕਿੰਨੇ ਗਏ ਮੇਰੇ ਘਰੇ ਬੈਠਾ ਚਟਾ ਵੀ ਰਿਹਾ ਸੀ ਉਹਨੂੰ ਕਿਹਾ ਵੀ ਸਿਆ ਸਾਡਾ ਚੱਲੋ ਤੇ ਉਹ ਸਾਡੇ ਚੱਲਣ ਦੀ ਨਾਲ ਤੋਂ ਦੇ ਬਜਾਏ ਸਾਡੇ ਗਲ ਪੈ ਗਿਆ ਤੇ ਅਸਰਾ ਫੋਨ ਦੀ ਕੋਸ਼ਿਸ਼ ਕੀਤੀ ਫਿਰ ਇਹ ਉਹ ਨੈਸ਼ਨਲ ਮੁਕੱਤ ਫਾਲੇ ਨੇ ਸਾਰੇ ਅਸੀਂ ਗੱਤੂ ਮੁੱਕੀ ਹੋ ਸਾਡਾ ਕਾਫੀ ਚ ਰੋ ਤੇ ਫਿਰ ਉਹਨੇ ਸਾਡੇ ਅਸਲਾ ਫੋਨ ਤੇ ਜਦੋਂ ਅਸੀਂ ਫਿਰ ਉਹਨੇ ਮੈਗਜ਼ੀਨ ਉਧਰ ਦੀ ਉੱਤਰ ਗਿਆ ਅਲ ਕਾਰ ਮਤੋਂ ਅੱਛਾ ਤੇ ਉਹ ਮੈਗਜ਼ੀਨ ਉਹਨੇ ਫੜ ਕੇ ਮਦਰ ਗੇ ਮਾਰਦੀ ਨਹੀਂ ਤੇ ਨਾਲ ਮੇਰੇ ਸਿਰ ਚ ਮਾਰ ਕਿੰਨੇ ਕਿੰਨੇ ਜਖਮੀਆਂ ਤੁਸੀਂ ਅਸੀਂ ਤੇ ਤਿੰਨ ਜਾਨਾਂ ਜ਼ਿਆਦਾ ਮੇਰੇ ਸੱਟਾਂ ਤੇ ਹਰਜੀਤ ਦੇ ਵੀ ਬਹੁਤ ਸੱਟ ਲੱਗੀ ਹੈ ਤੇ ਤੂੰ ਕੱਲੇ ਜੀ ਬੰਦਾ ਹੋ ਗਗਨ ਅਜੀਤ ਦੇ ਹਾਂ ਉਹ ਕੱਲਾ ਹੀ ਨਸ਼ੇ ਦੇ ਬਹੁਤ ਤੋ ਫਰਾਰ ਹੋ ਗਿਆ ਕਿ ਫੜ ਲਿਆ ਫੜ ਲਿਆ ਕਿਥੇ ਲੰਦਾ ਹੁਣ ਕੋਲ ਐਸ.ਐਸ.ਓ ਸਾਹਿਬ ਸਦਾਵਤ ਦੇ ਵਾਲੇ ਮੇਰਾ ਸੀਨੀਅਰ ਕਨਸਟਬਲ ਰਾਮਦੀਪ ਸਿੰਘ ਕੀ ਮਾਮਲਾ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਅਸੀਂ ਬੀਰਤਲਾਬ ਬਸਤੀ ਨੰਬਰ 2 ਚ ਗਏ ਸੀ ਜੀ ਸਾਨੂੰ ਐਸ.ਐਸ.ਓ ਸਾਹਿਬ ਨੇ ਕਿਹਾ ਸੀ ਇਹ ਬੰਦਾ ਕ੍ਰੀਮੇ ਆਂਦਾ ਇਹਨਾਂ ਦੀ ਪੋਸਟ ਪਾਰਟੀ ਤੇ ਵੀ ਹਮਲਾ ਕੀਤਾ ਸੀ ਇਹਨੇ ਅਸੀਂ ਜਦੋਂ ਉੱਥੇ ਗਏ ਸਾਨੂੰ ਪਤਾ ਲੱਗਿਆ ਵੀ ਉਹ ਕਿਸੇ ਦੇ ਘਰੇ ਬੈਠਾ ਚਿੱਟਾ ਲਾ ਰਿਹਾ ਏਕ ਹੀ ਉਹਨਾਂ ਦੇ ਕਮਰਾ ਸੀ ਇੱਕ ਕਮਰੇ ਦੇ ਵਿੱਚ ਤੰਨੇ ਆਣ ਚਿੱਟਾ ਲਾ ਰਿਹਾ ਸੀ ਜਦੋਂ ਇਹਨੂੰ ਪੁੱਛਿਆ ਵੀ ਤੂੰ ਕੌਣ ਹੈ ਤੇ तेरा ਨਾਮ ਹੈ ਇਹ ਨਹੀਂ ਮੰਨਿਆ ਸਾਨੂੰ ਸ਼ੱਕ ਦੇ ਆਧਾਰ ਤੇ ਪਤਾ ਲੱਗ ਗਿਆ ਵੀ ਇਹ ਜਖਮ ਸੀਗਾ ਪੈਰ ਤੇ ਵੀ ਉਹੀ ਬੰਦਾ ਅਸੀਂ ਜਦੋਂ ਇਹਨੂੰ ਕਾਬੂ ਕਰਕੇ ਗਲੀ 'ਚ ਲਿਆਂਗਾ ਤਾਂ ਇਹ ਸਾਡੇ ਨਰਾਧ ਤੋਂ ਭਈ ਹੋਣਗੇ ਚਲੋ ਅਸੀਂ ਫਿਰ ਵੀ ਇਹਨੂੰ ਪਿਆਰ ਨਾਲ ਕਿਹਾ ਵੀ ਤੂੰ ਬਹਿ ਜਾ ਸਾਧਨਾ ਸਿੰਧੂ ਕਿ ਤੈਨੂੰ ਠਾਣੇ ਲੈ ਕੇ ਜਾ ਠੀਕ ਹੈ ਕੋਈ ਰਾਤ ਇਹਨੇ ਵਾਰਦਾਤ ਕੀਤੀ ਸੀ ਮਲਾਇਮ ਨਾਲ ਇਹਨੂੰ ਪਤਾ ਸੀ ਵੀ ਠਾਣੇ ਲੈ ਕੇ ਜਾਣਾ ਫਿਰ ਜਦੋਂ ਗੱਡੀ ਕੋਲ ਆ ਕੇ ਗੱਡੀ 'ਚ ਬੈਠਣ ਲੱਗੀ ਗੱਡੀ ਜੇ ਵੀ ਲੱਤਾਂ ਮਾਰੀਆਂ ਸਾਡੇ ਆਪ ਨੂੰ ਵੀ ਤੋੜ ਤੇ ਠੀਕ ਹੈ ਹਰਦੀਪ ਦੇ ਵੀ 6 ਵਜੇ ਬਾਅਦ ਚ ਠੰਡਾ ਸਰ ਸਾਹਿਬ ਸਾਈਡ 'ਤੇ ਖੜੇ ਸੀ ਤੇ ਸਾਨੂੰ ਧੱਕ ਕੇ ਤੇ ਅਸਲੇ ਨੂੰ ਪੈ ਗਿਆ ਅਸਲੇ ਨੂੰ ਜਦੋਂ ਪਿਆ ਠੰਡਾ ਸਰ ਸਾਹਿਬ ਨੇ ਮੈਗਜ਼ੀਨ ਲਾਉਂਦਾ ਵੀ ਠਹਿਰਨਾ ਫਿਰ ਉਹਦੇ ਕੋਲ ਮੈਗਜ਼ੀਨ ਖੋ ਕੇ ਠੰਡਾ ਸਰ ਸਾਹਿਬ ਦੇ ਸਿਰ 'ਤੇ ਮਾਰੇ ਫਿਰ ਉਹਨਾਂ ਤੋਂ ਬਾਅਦ ਮੈਗਜ਼ੀਨ ਖੋਇਆ ਉਸ ਫਿਰ ਮੋਢੇ ਤੇ ਹੀ ਵਾਰ ਕੀਤਾ ਇਹ ਜਦੋਂ ਏਐਸਆਈ ਜਗੰਦਰ ਸਿੰਘ ਜੀ ਮੋੜੇ ਤੇ ਵਾਰ ਕਰਨ ਤੋਂ ਬਾਅਦ ਜਦੋਂ ਇਹਨੂੰ ਕਿਹਾ ਅਸ.ਐਚ.ਓ. ਸਾਹਿਬ ਨੂੰ ਕੌਣ ਕਿੱਥੇ ਵੀ ਤੁਸੀਂ ਆਓ ਮੌਕੇ ਤੇ ਵੀ ਇਹ ਨਹੀਂ ਮੰਨਦਾ। ਫਿਰ ਜਦੋਂ ਅਸ.ਐਚ.ਓ. ਸਾਹਿਬ ਮੌਕੇ ਤੇ ਆਏ ਇਹ ਅਸਲੀ ਨਾਲ ਫੇਰ ਕਰਨ ਦੀ ਵੀ ਕੋਸ਼ਿਸ਼ ਕਰਦਾ ਸੀ ਮੈਗਜ਼ੀਨ ਨਾਲ। ਛੋਡੇ ਵਾਲੇ ਨਾਲ। ਸਾਡੇ ਤੇ। ਛੋਡੇ ਵਾਲਾ। ਜੋ ਸਾਡੇ ਕੋਲ ਅਸਲਾ ਸੀ ਕਾਰਬਾਈਂ ਉਹਦੇ ਤੇ ਉਹਦੇ ਨਾਲ ਫੇਰ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਕਿੱਥੇ ਲੈਂਦਾ ਇਹਨੂੰ? ਉਹ ਐਸ.ਐਚ.ਓ. ਸਦਰ ਦੇ ਵਾਲੇ। ਜਿਸਰ ਕੀ ਨਾਮ ਹੈ ਤੁਹਾਡੇ ਕੀ ਮਾਮਲਾ ਹੈ ਪੁਲਿਸ ਮਲਾਜ ਮਾਇਨੀ। ਮੇਰਾ ਨਾਮ ਡਾਕਟਰ ਅਰਸ਼ੀਦ ਬੋਲੇ ਨਾ। ਮੇਰੇ ਕੋਲ ਪੁਲਿਸ ਮਲਾ ਰਹੇ ਮਾਇਨੀ ਉਹਨਾਂ ਨੇ ਕਹਿ ਮਤਬਾਕ ਕਿੰਨੇ ਨੇ ਜ਼ਖਮੀ ਆ ਜੀ ਸਾਡੀ ਕੋਈ ਅਜਿਹੀ ਤਕਨੀਕ ਕੋਈ ਜਾਣਦੇ